ਅੱਜ ਆਪਾਂ ਰੇਟ ਕੀਤਾ ਉਸ ਹਿਸਾਬ ਨਾਲ ਜੇ ਕੋਈ ਬੰਦਾ ਲਿਜਾ ਕੇ ਦੁੱਧ ਤੇ ਕਰ ਲੈਂਦਾ ਤਾਂ ਚਾਰ ਪੈਸੇ ਬਾਈ।
ਬਾਈ ਚੈਲੰਜ ਹੋਊਗਾ, ਕੋਈ ਬੰਦਾ ਦੇ ਜੇ ਬਹੁਤ ਵੀਰੇ।
ਹਨਾ। ਆਹ ਦੇਖੋ, ਟੌਪ ਕੁਆਲਿਟੀ ਦੀ ਹੈ ਬਾਈ ਹਨਾ। ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਬਰੀਡਾਂ ਦੀਆਂ ਗੱਲਾਂ ਹੁੰਦੀਆਂ। ਆਹ ਦੇਖੋ।
ਬਿਲਕੁਲ ਵੀਰੇ, ਵੱਡੀ ਚੌੜੀ।
ਕੱਦ ਬਾਈ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਚੈੱਕ ਕਰਕੇ ਦੇਖ ਲਓ, ਵਜਨ ਵਜੂਦ ਵਾਲੀ ਆ, ਬਾਕੀ ਸੋਹਣੀ ਆ।
ਕੱਦ ਕੁੱਦ ਬਹੁਤ ਆ ਵੀਰੇ ਵੱਛੀ ਦਾ।
ਤੁਸੀਂ ਚੈੱਕ ਕਰੋ ਹਵਾਨਾ। ਬਾਈ ਕਿੰਨਾ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਦੁੱਧ ਵੀਰੇ 30 ਕਿਲੋ ਖਰਾ ਦੁੱਧ ਦਊਗੀ ਵੀਰੇ ਵੈੜ ਬੜੇ ਹਾਂ।
ਪਿਆਉਣਾ ਚਾਹੀਦਾ ਹਨਾ। ਜਿਹੜੇ ਹਿਸਾਬ ਨਾਲ ਮੌਸਮ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੌਲਤ ਰਾਮ ਡੈਰੀ ਫਾਰਮ ਤੇ। ਬਾਈ ਅਵਤਾਰ ਉਹਨਾਂ ਦੇ ਫਾਰਮ ਤੋਂ ਬਹੁਤ ਜ਼ਿਆਦਾ ਚੰਗਾ ਪੀਸ ਜਿਹੜਾ ਇੱਕ ਆਪਾਂ HF ਦਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੂਟ ਕਰਕੇ ਦਿਖਾਵਾਂਗੇ। ਬਹੁਤ ਚੰਗੀ ਕੁਆਲਿਟੀ ਆ, ਬਾਕੀ ਜਾਣਕਾਰੀ ਸਾਰੀ ਲੈ ਕੇ ਦੇਵਾਂਗੇ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਜੋ ਆਪਾਂ ਜਾਣਕਾਰੀ ਬਾਈ ਤੋਂ ਲੈਣਾ। ਅਵਤਾਰ, ਪਹਿਲਾਂ ਤਾਂ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਅੱਜ ਅਵਤਾਰ ਆਪਾਂ ਜਾਨਵਰ ਤਾਂ ਕਾਫੀ ਬਣਾਉਣੇ ਸੀਗੇ ਹਨਾ, ਤੇ ਉਦੋਂ ਪਹਿਲਾਂ ਪਹਿਲਾਂ ਜਿਹੜੇ ਆਪਣੇ
ਪਹਿਲਾਂ ਸੇਲ ਹੋ ਗਿਆ, ਆਪਾਂ ਨਗ ਤਾਂ ਦੋ ਵਿਖਾਉਣੇ ਸੀ, ਜ਼ਿਆਦਾਤਰ ਆਪਾਂ ਜਰਸੀ ਵਿਖਾਉਣੀ ਸੀ, ਪਰ ਆਉਣ ਤੋਂ ਪਹਿਲਾਂ ਬਾਈ ਸੇਲ ਹੋ ਗਈ 2 ਮਿੰਟ
ਸੇਲ ਹੋ ਗਈ ਹਨਾ ਬਾਈ, ਬਹੁਤ ਟੌਪ ਕੁਆਲਿਟੀ ਦੀ ਹੈ ਹਨਾ।
ਰੱਖੀ ਵੀਡੀਓ ਦੀ ਖਾਤਰ ਸੀ ਆਪਾਂ, ਸਿਰਾ ਵੀਰੇ ਪੀਸ ਚੁਣ ਕੇ ਲਿਆਂਦਾ ਸੀ ਬੱਚੀ, ਪਰ ਵੀਰੇ ਲੈ ਗਏ ਬੰਦੇ,
ਕਿਉਂਕਿ ਇਹੋ ਜਿਹੀਆਂ ਚੰਗੇ ਚੰਗੇ ਪੀਸ ਆ ਜਿਹੜੇ ਬਾਈ ਉਹਨਾਂ ਦੇ ਫਾਰਮ ਤੋਂ ਆਮ ਤੌਰ ਤੇ ਆਪਾਂ ਸ਼ੂਟ ਕਰਦੇ ਰਹਿੰਦੇ ਆ। ਬਹੁਤ ਟੌਪ ਦੀ ਬਰੀਡ ਆ ਤੇ ਰੇਟ ਵੀ ਜੇ ਤੁਸੀਂ ਗੱਲ ਬਾਤ ਕਰੋਗੇ ਤਾਂ ਮਾਰਕੀਟ ਦੇ ਨਾਲੋਂ ਬਹੁਤ ਜ਼ਿਆਦਾ ਨਾਰਮਲ ਰੇਟ ਦੇ ਵਿੱਚ ਬਾਈ ਉਹਨਾਂ ਦੇ ਫਾਰਮ ਤੋਂ ਟੌਪ ਦੇ ਜਿਹੜੇ ਨਗੀਨੇ ਮਿਲਦੇ ਆ।
ਖੀਰੀ ਵੱਛੀ ਸੀਗੀ, ਗੁਜਰਾਤ ਜਾ ਰਹੀ ਹੈ ਇਹ।
ਗੁਜਰਾਤ ਜਾ ਰਹੀ ਹੈ ਹਨਾ। ਤੇ ਗੱਲਬਾਤ ਹੁਣ ਆਪਾਂ ਇਹਦੀ ਕਰੀਏ ਬਾਈ, ਸੂਆ ਇਹਦਾ ਅਵਤਾਰ?
ਇਹ ਦੂਜਾ ਸੂਆ ਸੂਈ ਆ ਵੀਰੇ।
ਠੀਕ ਆ ਬਾਈ।
ਸੁਬਾਹ ਸੂਈ ਆ 2 ਵਜੇ।
ਠੀਕ ਆ ਬਾਈ।
ਜੇਰ ਜੂਰ ਦੀ ਬਿਲਕੁਲ ਸਾਫ ਆ, ਜੇਰ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਵੀਰੇ।
ਆਪਣੇ ਜਮਾ ਸਾਫ ਸੂਆ, ਜੇਰ ਦੀ ਚੁਆਈ ਚੁਈ ਦੀ ਇੱਕ ਨੰਬਰ ਆ ਜਮਾ।
ਠੀਕ ਆ ਬਾਈ।
ਹਾਂ, ਮਗਰ ਇਹਨੇ ਵੱਛੇ ਨੂੰ ਜਨਮ ਦਿੱਤਾ ਵੀਰੇ, 3-4 ਕਿਲੋ ਬੋਲੇ ਦੀ ਚੁਆਈ ਹੋਈ ਇਹਦੀ।
ਬਿਲਕੁਲ ਬਾਈ ਹਨਾ, ਵੱਡੇ ਕੱਦ ਦੀ ਆ ਬਾਈ।
ਵੱਡੀ ਵੱਡੀ ਤਾਂ ਜਿੱਡੀ ਕਰੀ ਵੱਡੀ ਆ ਵੀਰੇ, ਕੋਈ ਛੋਟੀ ਨਾ ਮੰਨੇ।
ਚੈੱਕ ਕਰਕੇ ਦੇਖ ਲਓ, ਬੇਲ ਬੂਲ ਬਹੁਤ ਚੰਗੀ ਆ। ਲੈ ਅਵਤਾਰ ਇਹਨੂੰ ਤੋਰ ਦਈਏ, ਮਗਰ ਇਹਨੇ ਦਿੱਤਾ ਬਾਈ ਆਹ ਹਨਾ।
ਮਗਰ ਵੱਛਾ ਵੀਰੇ ਹਾਂ।
ਤੇ ਇਹਦਾ ਇਹ ਆ ਵੀ ਸਮਝ ਜਿਹੜੀ ਬਰੀਡ ਦੀ ਬਾਈ ਆ ਜਾਂਦੀ ਆ। ਆਮ ਤੌਰ ਤੇ ਬੱਚੇ ਨੂੰ ਦਿਖਾਉਣਾ ਆਪਾਂ ਹਮੇਸ਼ਾ ਹੀ ਦਿਖਾਉਂਦੇ ਨੇ, ਕਈ ਵਾਰੀ ਕਈ ਸੱਜਣ ਕਹਿ ਦਿੰਦੇ ਵੀ ਬਾਈ ਬੱਚਾ ਵਾ ਦਾ ਨਾਂ ਦਿਖਾਈਏ ਹਨਾ।
ਹਾਂ।
ਇਹ ਤੁਸੀਂ ਚੈੱਕ ਕਰਕੇ ਦੇਖੋ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਬਾਕੀ ਥਣ ਥੁਣ ਬਹੁਤ ਟੌਪ ਕੁਆਲਿਟੀ ਦਾ ਜਿਹੜਾ ਕਰਮ ਵਾਲੀ ਦੇ ਲੱਗਿਆ ਹੋਇਆ।
ਆ ਜਾ ਫਿਰ ਬਾਹਰ
ਇਹ ਇੱਥੋਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਹਵਾਨਾ ਵਾ, ਬਾਕੀ ਭਾਰੀ ਆ, ਸੰਭੀ ਬਹੁਤ ਅਵਤਾਰ ਹਨਾ।
ਬਹੁਤ ਜ਼ਿਆਦੇ ਵਜਨ ਵੱਟੇ ਵਾਲੀ ਵੈੜ ਆ ਬਾਈ, ਪੂਰੀ ਵੱਡੀ ਵੈੜ ਆ।
ਪੂਰੀ ਵੱਡੀ ਆ। ਤੇ ਅਵਤਾਰ ਜਿਹੜੇ ਹਿਸਾਬ ਨਾਲ ਹਵਾਨਾ ਲੱਗਿਆ ਹੋਇਆ ਉਸ ਹਿਸਾਬ ਨਾਲ ਤਾਂ ਬਾਈ ਚੰਗੇ ਦੁੱਧ ਦੀ ਗਵਾਹੀ ਇਹ ਭਰਾਉਂਦੀ ਹੋਈ ਆ ਹਨਾ।
ਦੁੱਧ ਵੀਰੇ ਸੇਵਾ ਵਾਲਾ ਬੰਦਾ ਹੋਇਆ 30 ਕਿਲੋ ਖਰਾ ਦੁੱਧ ਦਊਗੀ ਵੈੜ।
ਦੇਣ ਵਾਲੀ ਆ ਬਾਈ ਹਨਾ।
ਹਾਂ।
ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ ਬਾਈ, ਚਵਾਈ ਚੁਵੀ ਨੂੰ ਕਿਵੇਂ ਆ?
ਇੱਕ ਨੰਬਰ ਹੋਊਗੀ ਵੀਰੇ, ਇੱਕ ਨੰਬਰ।
ਉਹ ਬਾਈ ਬਰੀਡ ਆ ਹਨਾ, ਬਰੀਡ ਦੇ ਵਿੱਚ ਆਪਾਂ ਨੂੰ ਸਮਝ ਲੱਗ ਹੀ ਜਾਂਦੀ ਹੈ ਜਿਹੜੇ ਸੱਜਣ ਵੀਡੀਓ ਨੂੰ ਦੇਖਦੇ ਆ। ਜਦੋਂ ਤੁਸੀਂ ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ।
ਐ ਵਿਖਾ ਦਿਓ ਉੱਪਰੋਂ ਚੌੜੀ ਚੌੜੀ ਕੱਢੀ ਆ।
ਬਾਕੀ ਕੱਦ ਬਾਈ ਦੇ ਕੱਦ ਦੇ ਹਿਸਾਬ ਨਾਲ ਤੁਸੀਂ ਚੈੱਕ ਕਰਕੇ ਦੇਖ ਲਓ, ਵਜਨ ਵਜੂਦ ਵਾਲੀ ਆ, ਬਾਕੀ ਸੋਹਣੀ ਆ।
ਕੱਦ ਕੁੱਦ ਬਹੁਤ ਆ ਵੀਰੇ ਵੱਛੀ ਦਾ।
ਤੁਸੀਂ ਚੈੱਕ ਕਰੋ ਹਵਾਨਾ ਤੇ ਇੱਥੋਂ ਇਹਦੀ ਲੈਂਥ ਚੈੱਕ ਕਰਕੇ ਦੇਖੋ ਮਿੱਤਰੋ, ਬਹੁਤ ਜ਼ਿਆਦਾ ਟੌਪ ਦੀ ਹੈ ਜਿੰਨੀ ਆਪਾਂ ਕਹਿ ਦਈਏ ਹਨਾ।
ਅਗਲੇ ਸੂਏ ਦੇ ਵਿੱਚ ਅਵਤਾਰ ਜੇ ਕੋਈ ਸੱਜਣ ਸਮਝ ਵਾਲਾ ਜਿਹੜਾ ਬਰੀਡਿੰਗ ਦੀ ਸਮਝ ਲੈਂਦਾ ਹਨਾ, ਉਹ ਲੈ ਜੇ ਤਾਂ ਸੈਕਸਡ ਸੀਮਨ ਦੇ ਨਾਲ ਬਹੁਤ ਟੌਪ ਦੇ ਬੱਚੇ ਪਾਉਣ ਵਾਲੀ ਬਾਈ ਹਨਾ।
ਹਾਂ।
ਇੱਥੋਂ ਤੁਸੀਂ ਇਹਦਾ ਅਡਰ ਹਵਾਨਾ ਚੈੱਕ ਕਰ ਲਓ ਬਾਈ। ਕਿੰਨਾ ਦੁੱਧ ਪਿਆਉਣਾ ਚਾਹੀਦਾ ਇਹਨੂੰ?
ਦੁੱਧ ਵੀਰੇ 30 ਕਿਲੋ ਖਰਾ ਦੁੱਧ ਦਊਗੀ ਵੀਰੇ ਵੈੜ ਬੜੇ ਆਰਾਮ ਨਾਲ।
ਪਿਆਉਣਾ ਚਾਹੀਦਾ ਹਨਾ।
ਹਾਂ।
ਜਿਹੜੇ ਹਿਸਾਬ ਨਾਲ ਮੌਸਮ ਚੰਗਾ ਵਾ ਤੇ ਬਾਕੀ ਬਾਈ ਜੇ ਗੱਲ ਕਰੀਏ ਆਪਾਂ, ਹੈ ਵੀ ਬਰੀਡ ਦੇ ਵਿੱਚ ਚੰਗੀ ਆ ਹਨਾ।
ਬਹੁਤ ਜ਼ਿਆਦਾ ਚੰਗੀ ਵੈੜ ਆ ਬਾਈ, ਜਿਹੜਾ ਬੰਦਾ ਯਾਦ ਕਰੂਗਾ ਜਿਹੜਾ ਚੀਜ਼ ਲੈ ਗਿਆ ਬਾਈ, ਜਿਹੜੀ ਗੱਲ ਆ।
ਹਾਂ ਅਵਤਾਰ, ਊਂ ਤਾਂ ਜੇ ਕਿਸੇ ਪਾਸੇ ਹੋਰ ਖੜੀ ਹੁੰਦੀ ਤਾਂ ਇਹਦਾ ਰੇਟ ਕੁਛ ਹੋਰ ਹੋਣਾ ਸੀ ਬਾਈ ਹਨਾ।
ਹਾਂ, ਮੁੱਲ ਵੀਰੇ 1.20 1.25 ਹੋਣਾ ਸੀ ਇਹਦਾ।
ਠੀਕ ਆ ਬਾਈ।
ਹਾਂ,
ਤੇ ਅੱਜ ਆਪਾਂ ਇਹ ਕਿੰਨੇ ਦੀ ਦੇਣੀ ਆ ਬਾਈ?
ਅੱਜ ਆਪਾਂ ਸਿਰਫ ਹੀ 85,000 ਦੀ ਵੱਛੀ ਦੇ ਦਿਆਂਗੇ।
85,000 ਦੀ ਤੁਹਾਨੂੰ ਸੱਜਣੋ ਇਹ ਮਿਲ ਜਾਣੀ ਆ, ਬਹੁਤ ਟੌਪ ਦੀ ਆ। ਇੱਥੋਂ ਚੈੱਕ ਕਰਕੇ ਦੇਖੋ। ਬਾਕੀ ਤੁਸੀਂ ਆਹ ਦੇਖ ਲਓ ਦੁੱਧ ਵਾਲੀਆਂ ਨਾੜਾਂ ਨੂੜਾਂ, ਜਿਹੜੇ ਬੰਦੇ ਆਮ ਤੌਰ ਤੇ ਬਰੀਡਿੰਗ ਦੀ ਸਮਝ ਰੱਖਦੇ ਆ ਉਹ ਦੇਖ ਲਿਓ ਚੈੱਕ ਕਰਕੇ। ਬਾਕੀ ਅਡਰ ਦੀ ਬਣਾਵਟ ਬਹੁਤ ਸੋਹਣੀ ਹੈ, ਇੱਥੋਂ ਚਾਰੇ ਥਣ ਤੁਸੀਂ ਚੈੱਕ ਕਰਕੇ ਦੇਖ ਲਓ।
ਐ ਸੂਈ ਆ ਵੀਰੇ, ਕੋਈ ਪਰਵਾਹ ਹੀ ਨਹੀਂ ਕਿ ਮੈਂ ਸੂ ਕੇ ਹਟੀ ਆ।
ਹਾਂ ਨਹੀਂ ਬਾਈ, ਜਾਨਵਰ ਜਿਹੜਾ ਹਨਾ ਉਹੀ ਨਾਲ ਜੇ ਲੱਗ ਜਾਂਦਾ ਹਨਾ ਇਹ।
ਹਾਂ, ਉਹੀ ਵੱਜ ਜਾਂਦਾ ਬਾਈ ਪਸ਼ੂ। ਹਾਂ ਹਾਂ, ਇਹਨੂੰ ਕੋਈ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ।
ਹਾਂ ਲੈ ਅਵਤਾਰ, ਇਹਦੀ ਆਪਾਂ ਆਹ ਧਾਰਾਂ ਧੂਰਾਂ ਮਰਵਾ ਕੇ ਸੱਜਣਾ ਦਿਖਾ ਦਈਏ ਹਨਾ।
ਹਾਂ
ਆਹ ਦੇਖੋ ਤੁਸੀਂ ਬੱਚਾ, ਨਗੀਨਾ ਬਾਈ ਬੱਚਾ ਦਿੱਤਾ ਇਹਦਾ। ਕਈ ਕਈ ਬੰਦੇ ਬਾਈ ਕਹਿ ਦਿੰਦੇ ਆ ਵੀ ਤੁਸੀਂ ਬੱਚਿਆਂ ਨੂੰ ਨਗੀਨੇ ਕਹੀ ਨਾ। ਮੈਂ ਹਮੇਸ਼ਾ ਹਨਾ ਕਿਸੇ ਵੀ ਫਾਰਮ ਦੀ ਵੀਡੀਓ ਬਣਾਉਣਾ, ਮੈਂ ਬੱਚਾ ਬਾਈ ਜ਼ਰੂਰ ਦਿਖਾਉਣਾ ਨਾ।
ਹਾਂ ਬਾਈ, ਚੀਜ਼ ਦਾ ਪਤਾ ਲੱਗ ਜਾਂਦਾ ਵੀਰੇ ਬੱਚੇ ਕਿੱਦਾਂ ਦੀ ਚੀਜ਼ ਦਿੰਦੀ ਆ।
ਹਾਂ, ਕਿੱਦਾਂ ਦਾ ਬੱਚਾ ਅੱਗੇ ਜਾਨਵਰ ਜਿਹੜਾ ਪ੍ਰੋਡਿਊਸ ਕਰ ਸਕਦਾ ਹਨਾ, ਕਿਉਂਕਿ ਬਹੁਤ ਸੱਜਣ ਬਾਈ ਜਿਹੜੇ ਆ ਉਹ ਲੈਂਦੇ ਹੀ ਅਵਤਾਰ ਇਸ ਹਿਸਾਬ ਨਾਲ ਵੀ ਆਪਾਂ ਅਗਲੇ ਸੂਏ ਵੱਛੀ ਲੈ ਲਾਂਗੇ ਬਾਈ ਹਨਾ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਾਈ।
ਹਾਂ
ਬਾਕੀ ਵੀਰੇ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਵੱਛੀ ਵੱਛੀ ਦੇ ਲਾਲਚ ਨਾਲ ਨਾ ਪਸ਼ੂ ਲਓ ਕਿਤੋਂ ਵੀ, ਪਰ ਪਸ਼ੂ ਚੰਗਾ ਵੇਖ ਲਓ, ਪਰ ਚੀਜ਼ ਵੇਖੋ ਜਿਹੜੀ ਗੱਲ ਆ।
ਹਾਂ, ਬਰੀਡ ਦੇਖੋ ਬਾਈ ਹਨਾ। ਲਓ ਵੀ ਚੈੱਕ ਕਰੋ ਵੀਰੇ ਤੁਸੀਂ। ਬਾਕੀ ਢਾਂਚਾ ਢੁੰਚਾ ਬਾਹਲਾ ਚੰਗਾ ਬਾਈ ਹਨਾ।
ਬਹੁਤ ਵੀਰੇ, ਬਹੁਤ ਜ਼ਿਆਦਾ ਚੰਗਾ,
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਚਾਹੇ ਮਸ਼ੀਨ ਤੇ ਲਾ ਲੇ ਬਾਈ ਬੰਦਾ ਜਾ ਕੇ ਹਨਾ, ਚਾਹੇ ਹੱਥੀਂ ਚਵਾਈ ਕਰੀਏ।
ਜਿਵੇਂ ਮਰਜ਼ੀ ਵੀਰੇ ਮਸ਼ੀਨੀ ਚੋਲੇ, ਹੱਥੀ ਚੋਲੇ, ਜਿਵੇਂ ਮਰਜ਼ੀ ਬੰਦਾ ਚੋਲੇ।
ਹਾਂ ਹਾਂ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ। ਇੱਥੋਂ ਤੁਸੀਂ ਚੈੱਕ ਕਰੋ ਮਿੱਤਰੋ, ਬਹੁਤ ਟੌਪ ਕੁਆਲਿਟੀ ਦੀ ਹੈ। ਬਾਕੀ ਫੇਸ ਤੋਂ ਲੈ ਕੇ ਐਂਡ ਤੱਕ ਪੂਰਾ ਐਨ ਦੁੱਧ ਵਾਲਾ ਅੰਗ ਲੱਗਿਆ ਹੋਇਆ ਹਰੇਕ ਜਿੰਨਾ ਵੀ ਲੱਗਿਆ ਹੋਇਆ ਬਾਈ ਹਨਾ। ਤੇ ਇੱਥੋਂ ਤੁਸੀਂ ਚੈੱਕ ਕਰੋ। ਹੁਣ ਤੁਹਾਨੂੰ ਧਾਰਾਂ ਮਰਾ ਕੇ ਦਿਖਾਉਂਦੇ ਆ। ਇਹ ਆ ਲਓ ਬਾਈ, ਬਹੁਤ ਮੋਟੀ ਤੇ ਚੰਗੀ ਧਾਰ ਹਨਾ।
ਬਹੁਤ ਵੀਰੇ,
ਆਹ ਦੇਖੋ, ਟੌਪ ਕੁਆਲਿਟੀ ਦੀ ਹੈ ਬਾਈ ਹਨਾ। ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਬਰੀਡਾਂ ਦੀਆਂ ਗੱਲਾਂ ਹੁੰਦੀਆਂ। ਆਹ ਦੇਖੋ, ਮਰਦੀ ਆ ਨਾ ਬਾਈ, ਮਗਰਲਿਆਂ ਦੀਆਂ ਵੀ ਮਾਰਦੀ।
ਬਿਲਕੁਲ ਵੀਰੇ,
ਇਹ ਆਹ ਦੇਖੋ, ਚਾਰੇ ਥਣਾਂ ਦੇ ਵਿੱਚ ਇੱਕੋ ਜਿਹਾ ਅਵਤਾਰ ਦੁੱਧ ਆ ਹਨਾ।
ਬਿਲਕੁਲ ਵੀਰੇ।
ਅਵਤਾਰ, ਤੇਰੇ ਹਿਸਾਬ ਨਾਲ ਜਿਵੇਂ ਮੌਸਮ ਚੰਗਾ, ਬਰੀਡ ਚੰਗੀ ਆ ਬਾਈ, ਉਸ ਹਿਸਾਬ ਨਾਲ ਕਿੰਨਾ ਦੁੱਧ ਪਿਆ ਦੂ ਇਹ?
ਬਾਈ ਆਪਣੇ ਕੋਲੇ ਖੜੀ ਦੀ ਆਪਾਂ ਵੀਰੇ 28 29 ਕਿਲੋ ਦੁੱਧ ਚੋਲਾ ਲੈਣਾ।
ਚੋਲਾਂਗੇ ਬਾਈ ਹਨਾ।
ਹਾਂ, ਬਾਕੀ ਕਰਮ ਵਾਲੀ ਵੀਰੇ ਕਿਸੇ ਦੇ ਘਰ ਦਾ ਚੋਲੇ ਤਾਂ ਵੱਖਰੀ ਗੱਲ ਆ, ਨਹੀਂ ਆਪਾਂ ਚਵਾ ਕੇ ਵੀ ਦੇ ਦਾਂਗੇ ਦੁੱਧ।
ਹਾਂ, ਕਿੰਨਾ ਬਾਈ ਆਪਾਂ ਚੋਲਾਂਗੇ ਆਪਾਂ?
ਆਪਣੇ ਕੋਲੋਂ ਵੀਰੇ ਅੱਜ ਤੋਂ 5-7 ਦਿਨ 24 25 ਕਿਲੋ ਦੁੱਧ ਚੋ ਕੇ ਲੈ ਲੇ, ਮੁੱਲ ਅਲੱਗ ਹੋਊਗਾ ਉਹਦਾ ਬਾਈ।
ਚਵਾ। ਹਾਂ, ਬਾਕੀ ਗੱਲ ਹੁੰਦੀ ਅਵਤਾਰ ਸੰਭਾਈ ਦੀ ਬਾਈ ਹਨਾ।
ਸੰਭਾਈ ਦੀ ਵੀਰੇ,
ਹਾਂ, ਜਿਹੜਾ ਬੰਦਾ ਸਾਂਭ ਲੈਂਦਾ ਬਾਈ, ਚਾਰ ਪੈਸੇ ਵੱਟ ਵੀ ਲਊਗਾ ਹਨਾ ਇਹਦੇ ਚੋਂ ਵੀ ਹਨਾ। ਤੇ ਹਾਂ, ਜਿਹੜੇ ਹਿਸਾਬ ਨਾਲ ਅੱਜ ਆਪਾਂ ਰੇਟ ਕੀਤਾ, ਉਸ ਹਿਸਾਬ ਨਾਲ ਜੇ ਕੋਈ ਬੰਦਾ ਲਿਜਾ ਕੇ ਦੁੱਧ ਤੇ ਕਰ ਲੈਂਦਾ ਤਾਂ ਚਾਰ ਪੈਸੇ ਬਾਈ।
ਅਗਲਾ ਆਪਦੀ ਸਮਝ ਨਾਲ ਲਵੇ ਵੀਰੇ। ਬਾਕੀ ਹਾਂ ਬਾਈ ਚੈਲੰਜ ਹੋਊਗਾ, ਕੋਈ ਬੰਦਾ ਦੇ ਜੇ ਵੈੜ ਨੇ 85,000 ਚ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਹਾਂ, ਨਹੀਂ ਦਿੰਦਾ ਬਾਈ ਹਨਾ, ਨਹੀਂ ਦਿੰਦਾ।
ਹਾਂ
ਤੇ ਅਵਤਾਰ, ਇੱਕ ਵਾਰ ਮੋਬਾਈਲ ਨੰਬਰ ਸੱਜਣਾ ਬੋਲ ਕੇ ਹਨਾ ਤੇ ਐਡਰੈਸ ਦੁਬਾਰਾ ਬੋਲ ਦੀਂ ਬਾਈ।
ਹਾਂਜੀ ਹਾਂਜੀ, ਐਡਰੈਸ ਹੈਗਾ ਆਪਣਾ ਬਰਗਾੜੀ ਵੀਰੇ ਪਿੰਡ 'ਚ ਵੀਰੇ, ਜਿਹੜੇ ਵੀ ਬੰਦੇ ਨੇ ਆਉਣਾ ਦੌਲਤਪੁਰੀ ਦਾ ਘਰ ਪੁੱਛ ਕੇ, ਜਿਹਨੂੰ ਮਰਜ਼ੀ ਬੰਦਾ ਪੁੱਛ ਕੇ ਆ ਸਕਦਾ ਹੈਗਾ।
ਠੀਕ ਆ ਬਾਈ।
ਨੰਬਰ ਹੈਗਾ 8847601402।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਬਹੁਤ ਟੌਪ ਦੀ ਆ। ਤੇ ਬਾਕੀ ਜਿਹੜਾ ਰੇਟ ਬਾਈ ਨੇ ਕੀਤਾ ਉਹ ਬਿਲਕੁਲ ਜਾਇਜ਼ ਕੀਤਾ। ਰੇਟ ਕਿਵੇਂ ਲੱਗਿਆ ਉਹ ਵੀ ਕਮੈਂਟ ਕਰਕੇ ਦੱਸ ਦਿਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਪਰਖ ਤੁਸੀਂ ਖੁਦ ਕਰਨੀ ਆ। ਧੰਨਵਾਦ।